ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸ਼ਹੀਦਾਂ ਦੀ ਧਰਤੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਅਸੀਂ ਸਥਾਨਾਂ ਤੇ ਪਹੁੰਚੇ ਹਾਂ ਔਰ ਅੱਜ ਦਸਵੇਂ ਦਿਨ ਦਿਨ ਦੇ ਦੀਵਾਨ ਔਰ ਸੱਜੇ ਇੱਕ ਤੋਂ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਜਿਹੜੇ ਲਗਾਤਾਰ ਇੱਥੇ ਦੀਵਾਨ ਸਜਦੇ ਹੈਗੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਸਾਡੇ ਨਾਲ ਹੋਣਗੇ। ਜੀ ਆਇਆਂ ਨੂੰ, ਤੁਸੀਂ ਸ਼ਹੀਦਾਂ ਦੀ ਧਰਤੀ ਆਏ ਹੋ, ਕੀ ਕਹਿਣਾ ਚਾਹੁੰਦੇ ਜੀ?
ਅੱਜ ਫਤਹਿਗੜ੍ਹ ਸਭਰਾ, ਜਿੱਥੇ ਸਿੱਖ ਰਾਜ ਦੇ ਆਖਰੀ ਥੰਮ੍ਹ ਸਰਦਾਰ ਸ਼ਾਮ ਸਿੰਘ ਜੀ ਅਟਾਰੀ, ਉਹਨਾਂ ਦੀ ਅੱਜ ਦੇ ਦਿਨ ਅਠਾਰਾਂ ਸੌ ਛਿਆਲੀ ਈਸਵੀ ਵਿੱਚ ਸ਼ਹਾਦਤ ਹੋਈ ਸੀ। ਸ- ਬਾਬਾ ਸ਼ਿੰਦਰ ਸਿੰਘ ਜੀ ਅਤੇ ਸਮੁੱਚੀ ਜਥੇਬੰਦੀ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਅੱਜ ਬਹੁਤ ਵੱਡੇ ਯਤਨ ਕਰਕੇ ਬਹੁਤ ਵੱਡਾ ਸਮਾਗਮ ਜੋ ਹਰ ਸਾਲ ਕੀਤਾ ਜਾਂਦਾ ਹੈ ਔਰ ਅੱਜ ਵੀ ਉਸ ਮਹਾਨ ਸ਼ਹੀਦ ਨੂੰ ਯਾਦ ਕਰਦਿਆਂ ਹੋਇਆਂ ਅ, ਜੋ ਫਤਿਹਗੜ੍ਹ ਸਭਰਾ ਉਹਨਾਂ ਦਾ ਸ਼ਹੀਦੀ ਸਥਾਨ ਹੈ, ਉੱਥੇ ਬਹੁਤ ਵੱਡਾ ਗੁਰਮਤਿ ਸਮਾਗਮ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ। ਸਾਨੂੰ ਸਭ ਨੂੰ ਚਾਹੀਦਾ ਕਿ ਅਸੀਂ ਉਹਨਾਂ ਮਹਾਨ ਸ਼ਹੀਦਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣੇ ਜੀਵਨ ਦੇ ਵਿੱਚ ਉਹਨਾਂ ਗੁਣਾਂ ਦੇ ਧਾਰਨੀ ਹੋ ਕੇ ਪੰਥ ਨੂੰ ਸਮਰਪਿਤ ਹੋ ਕੇ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਅੱਗੇ ਵਧਣ ਦਾ ਯਤਨ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਜ ਇੱਥੇ ਗਿਆਨੀ ਰਘਬੀਰ ਸਿੰਘ ਜੀ ਪਹੁੰਚੇ ਔਰ ਦਸਵੇਂ ਦਿਨ 'ਚ ਦਿਨ ਦੇ ਦੀਵਾਨ ਹੈ, ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਤਾਂ ਸ਼ਹੀਦਾਂ ਦੀ ਧਰਤੀ ਤੇ ਅੱਜ ਦਸ ਫਰਵਰੀ ਨੂੰ ਜਿਹੜਾ ਕਾਫੀ ਪਿੰਡਾਂ ਨੇ ਜਿਹੜਾ ਰਲ ਕੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅੱਜ ਇੱਥੇ ਜਿਹੜਾ ਸਹਿਯੋਗ ਕੀਤਾ ਜਾ ਰਿਹਾ ਸ਼ਹੀਦਾਂ ਦੀ ਧਰਤੀ ਤੇ, ਔਰ ਇੱਥੇ ਲੰਗਰ ਲਾਇਆ ਗਿਆ, ਗੰਨੇ ਦੇ ਰਸ ਦਾ ਜਿਹੜਾ ਲੰਗਰ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਅਸੀਂ ਤੁਹਾਨੂੰ ਵਿਖਾਵਾਂਗੇ। ਇੱਥੇ ਆਪਾਂ ਜਿਹੜੇ ਨਗਰਾਂ ਵੱਲੋਂ ਜਿਹੜਾ ਇਹ ਲੰਗਰ ਲਗਾਇਆ ਗਿਆ ਜੂਸ ਦਾ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਭਾਈ ਸਾਹਿਬ ਜੀ, ਸ਼ਹੀਦਾਂ ਦੀ ਧਰਤੀ ਤੇ ਅੱਜ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਕਿਹੜੇ ਕਿਹੜੇ ਪਿੰਡਾਂ ਵੱਲੋਂ ਔਰ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਿੰਡ ਆਲੇ ਵਾਲਾ, ਫੱਤੇ ਵਾਲਾ ਤੇ ਆਸ਼ੀ ਮਾਸ਼ੀ ਦੀਆਂ ਬੈਕਾਂ ਦੇ ਤੇ ਸਾਡੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਅਸੀਂ ਨੌ ਤੇ ਦਸ ਫਰਵਰੀ ਨੂੰ ਦੋ ਦਿਨ ਰੋਹ ਦਾ ਲੰਗਰ ਲਾਈਦਾ ਵਾ।
ਠੀਕ ਹੈ ਜੀ।
ਹਾਂਜੀ।
ਵਧੀਆ ਲੱਗਦਾ ਜੀ ਸੇਵਾ ਕਰਕੇ ਬਾਈ ਜੀ?
ਹਾਂ ਹਾਂ, ਬਹੁਤ ਵਧੀਆ ਲੱਗਦਾ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਜਿਹੜੇ ਸਾਡੇ ਵੀਰ ਐਨ ਆਰ I ਵੀਰ ਤੇ ਨਾਲ ਸਾਡੇ ਇਲਾਕੇ ਦੀਆਂ ਸੰਗਤਾਂ ਵੱਧ ਚੜ੍ਹ ਕੇ ਹਰੇਕ ਸਾਲ ਸਾਨੂੰ ਸਹਿਯੋਗ ਦਿੰਦੇ ਆ ਤੇ ਸਾਡੇ ਨਾਲ ਸੇਵਾ ਕਰਾਉਂਦੇ ਆ।
ਠੀਕ ਹੈ ਜੀ।
ਹਾਂਜੀ।
ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਦਾ ਬੜਾ ਵੱਡਾ ਉਪਰਾਲਾ ਜੀ।
ਬਹੁਤ ਜੀ, ਬਹੁਤ ਬਹੁਤ ਵੱਡਾ ਉਪਰਾਲਾ ਵਾ ਕਿ ਜਿਹੜੇ ਸ਼ਹੀਦੀ ਜੋੜ ਮੇਲੇ ਮਨਾਉਂਦੇ ਹਰ ਸਾਲ, ਤੇ ਅਸੀਂ ਆਪਣੇ ਨਗਰ ਆਲੇ ਵਾਲਾ ਤੇ ਫਤਿਹ ਵਾਲਾ ਅਸ਼ਵਾਸ ਸਾਰੇ ਜਿਹੜੀ ਜਿਹੜੀ ਵੀ ਸੰਗਤ ਇੱਥੋਂ ਦੂਰੋਂ ਨੇੜੋਂ ਚੱਲ ਕੇ ਆਉਂਦੀ ਆ, ਤੇ ਅਸੀਂ ਉਹਨਾਂ ਨੂੰ ਸ਼ਹੀਦੀ ਜੋੜ ਮੇਲਿਆਂ ਤੇ ਆਏ ਜੀ ਆਇਆਂ ਆਖਦੇ ਆ ਤੇ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਵੀਰਾਂ ਨੇ ਪਿੰਡ ਦੇ ਵਿੱਚੋਂ ਉਗਰਾਹੀ ਇਕੱਠੀ ਕਰਕੇ, ਗੰਨਾ ਖਰੀਦ ਕੇ ਲਿਆ ਕੇ ਤੇ ਬਾਬਾ ਜੀ ਹੋਣਾਂ ਦੇ ਸਹਿਯੋਗ ਨਾਲ, ਸਭ ਸੰਗਤ ਦੇ ਸਹਿਯੋਗ ਨਾਲ ਲੰਗਰ ਲਾਇਆ ਤੇ ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਪਿੰਡ ਦੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਸਹਿਯੋਗ ਦਿੱਤਾ, ਤੇ ਜੋ ਸੰਗਤ ਇੱਥੇ ਪਹੁੰਚੀ ਆ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ।
ਵਧੀਆ ਲੱਗਦਾ ਜੀ ਸੇਵਾ ਕਰਕੇ?
ਬਹੁਤ ਵਧੀਆ ਜੀ, ਬਹੁਤ ਵਧੀਆ,
ਸੰਤ ਮਹਾਂਪੁਰਖਾਂ ਦਾ ਉਪਰਾਲਾ ਕਿਸ ਤਰ੍ਹਾਂ ਲੱਗਦਾ ਬਾਈ?
ਬਹੁਤ ਵਧੀਆ ਜੀ। ਮਹਾਂਪੁਰਸ਼ਾਂ ਦਾ ਉਪਰਾਲਾ ਤੇ ਆਪਾਂ ਕੁਝ ਕਹਿ ਹੀ ਨਹੀਂ ਸਕਦੇ ਜਿੰਨਾ ਵਧੀਆ ਉਪਰਾਲਾ ਵਾ, ਕਿਉਂਕਿ ਸਾਰਿਆਂ ਨਾਲੋਂ ਵੱਡਾ ਲੰਗਰ ਬਾਬਾ ਜੀ ਉਹਨਾਂ ਨੇ ਜਿਹੜਾ ਬੱਚਿਆਂ ਨੂੰ ਵਿੱਦਿਆ ਦਾ ਦਾਨ ਦਾ ਲਾਇਆ ਹੋਇਆ, ਜਿਹੜੇ ਬੱਚੇ ਵਿੱਦਿਆ ਦੁਨਿਆਵੀ ਦੇ ਵਿੱਦਿਆ ਔਰ ਆਪਣੇ ਘਰੇਲੂ ਵਿੱਦਿਆ ਵਾਸਤੇ ਵੀ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿੱਥੇ ਬੱਚੇ ਆਈ ਪੀ ਐਸ, ਪੀ ਸੀ ਐਸ ਬਣ ਕੇ ਔਰ ਬਾਹਰ ਰਹੇ ਨਿਕਲ ਰਹੇ ਨੇ ਤੇ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ ਜੀ।
ਇਹ ਸੀ ਸਾਡੀ ਅੱਜ ਦੀ ਵੀਡੀਓ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਪਿੰਡ ਫਤਹਿਗੜ੍ਹ ਸਭਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ 'ਚ ਮਨਾਇਆ ਜਾਂਦਾ। ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ, ਜਿੱਥੇ ਦਿਨ ਦੇ ਦੀਵਾਨ ਔਰ ਰਾਤਰੀ ਦੇ ਦੀਵਾਨ ਔਰ ਨਾਲ ਇੱਕ ਵੱਡਾ ਕਬੱਡੀ ਕੱਪ ਕਰਵਾਇਆ ਜਾਂਦਾ। ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਸਰਹਾਲੀ ਵਾਲੇ ਔਰ ਸਮੁੱਚੇ ਇਲਾਕੇ ਵੱਲੋਂ, ਨਗਰਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾਂਦੀ। ਸੋ ਤਸਵੀਰਾਂ ਤੁਸੀਂ ਵੇਖੀਆਂ ਔਰ ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।